ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਪਿਆਰ ਭਰੀ। ਚੱਲਦੇ ਆ ਵੀਰੋ ਕੰਮ ਬਹੁਤ ਵਧੀਆ ਤੇ ਧੰਨ ਗੁਰੂ ਨਾਨਕ ਦੇਵ ਜੀ ਦੀ ਕਿਰਪਾ ਦੇ ਨਾਲ ਫਸਲਾਂ ਵੀ ਬਹੁਤ ਵਧੀਆ ਹੋ ਰਹੀਆਂ। ਤੇ ਬਾਕੀ ਭਾਈ ਤੁਹਾਡਾ ਸਾਰਿਆਂ ਦਾ ਹੀ ਸਵਾਗਤ ਹੈ ਤੁਹਾਡੇ ਆਪਣੇ ਮਨਪਸੰਦ YouTube channel Sarbjit Mahal Vlogs ਤੇ। ਬਾਬਾ ਸੁੱਖ ਰੱਖੇ ਤੁਹਾਨੂੰ ਸਾਰਿਆਂ ਨੂੰ ਹੀ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਕੰਮ ਵੀ ਆਪਾਂ ਆਪਣੇ ਖੇਤ ਦੇ ਵਿੱਚ ਆਏ ਵੇ ਆ। ਅੱਜ ਕਣਕ ਨੂੰ ਅਜੀ ਜਿਹੜਾ ਚੌਥੇ ਤੋਂ ਪੰਜਵਾਂ ਦਿਨ ਪਾਣੀ ਲਾਏ ਨੂੰ ਹੋ ਗਿਆ। ਤੇ ਬਾਕੀ ਜਿਹੜਾ ਰੇਹ ਆ ਜੀ, ਆਪਾਂ ਨੇ ਆਪਣਾ ਪਾਣੀ ਲਾਉਣ ਤੋਂ ਪਹਿਲਾਂ ਹੀ ਪਾ ਦਿੱਤਾ ਤਾ। ਕਈ ਬੰਦੇ ਬਹੁਤ ਕਮੈਂਟ ਕਰਦੇ ਆ, ਕਹਿੰਦੇ ਵੀ ਅਸੀਂ ਰੇਹ ਬਾਅਦ ਦੇ ਵਿੱਚ ਪਾਉਂਦੇ ਆ। ਚਲੋ ਅਸੀਂ ਵੀ ਵੀਰੋ ਪਾਉਂਦੇ ਆ ਰੇਹ ਬਾਅਦ ਦੇ ਵਿੱਚ, ਪਰ ਸਾਡੀ ਜਿਹੜੀ ਜ਼ਮੀਨ ਆ ਉਹ ਜ਼ਿਆਦਾ ਡਾਕਰ ਹੈ। ਪਾਣੀ ਲੱਗਣ ਤੋਂ ਬਾਅਦ ਜਿਹੜੀ ਹੈ ਇਹ 7-8 ਦਿਨ ਬੱਤ ਨਹੀਂ ਆਉਂਦੀ ਫਿਰ। ਸੋ ਇਸ ਕਰਕੇ ਅਸੀਂ ਜਿਹੜਾ ਰੇਹ ਆ ਪਹਿਲਾਂ ਪਾ ਦਿੰਦੇ ਆ। ਰੇਤਲੀ ਜ਼ਮੀਨ ਸਾਡੇ ਵੀ ਉਰੇ ਆ, ਜਿੱਕਣਾ ਜਸਵੀਰ ਬਾਈ ਵਾਲਾ ਖੇਤ ਉੱਧਰ ਨਦੀ ਦੇ ਲਾਗ, ਉਹਦੇ ਵਿੱਚ ਰੇਹ ਪਾਇਆ ਨਹੀਂ ਹੈਗਾ, ਪਾਣੀ ਕੱਲ੍ਹ ਲਾ ਦਿੱਤਾ ਮੈਂ ਇੱਕ ਨੇ ਵੀ ਰੇਹ ਉਹਦੇ ਵਿੱਚ ਬਾਅਦ ਚ ਪਾਉਣਾ, ਕਿਉਂਕਿ 2 ਦਿਨ ਦੇ ਵਿੱਚ ਬੱਤ ਆ ਜਾਣਾ। ਚਲੋ ਬਾਕੀ ਚੱਲਦੇ ਆ ਕੰਮ, ਬਾਕੀ ਕਣਕ ਵੀ ਦਿਖਾ ਦਿੰਦੇ ਆ ਆਪਣੀ, ਵਧੀਆ ਚਲੋ ਚੱਲ ਰਿਹਾ ਜੀ। ਤੇ ਜਿਹੜਾ ਕੱਖ ਹੋਇਆ ਵਾ ਤਾਂ ਧਾਨ ਬਾਈ, ਉਹਦੇ ਪਰ ਵੀ ਕਾਫੀ ਅਸਰ ਪੈਣ ਲੱਗ ਗਿਆ ਹੁਣ, ਕਿਉਂਕਿ ਦਵਾਈ ਨੇ ਜਿਹੜਾ ਅਸਰ ਆ ਉਹ 20-22 ਦੇ ਦਿਨ ਦੇ ਪਾਣੀ ਨਾਲ ਕਬੀਰਾਂ ਨੇ ਕਰਤਾ। ਸੋ ਬਾਕੀ ਚੱਲੀ ਜਾਂਦਾ ਭਾਈ। ਲੋ ਭਾਈ, ਬੋਲਟ ਦੀ ਬੜਕ, ਬੋਲਟ ਬਾਈ ਬੋਲਟ ਆ, ਠੀਕ ਨੀ? ਤਾਂ ਹੀ ਤਾਂ ਕਹਿੰਦੇ ਆ ਵੀ ਪੁੱਠੇ ਗੇਅਰਾਂ ਦੇ ਬੋਲਟ ਵਾਂਗੂ ਦਬਦਾ ਨਹੀਂ ਬਾਪੂ ਸਾਡਾ ਬੰਬ ਬੱਲੀ ਹੈ ਨਾ। ਚਲੋ ਬਾਈ, ਚੱਲੀ ਜਾਣੇ ਬਾਕੀ ਕੰਮ ਚੱਲੀ ਜਾਂਦੇ ਆ। ਬਾਕੀ ਖੇਤਾਂ ਵਿੱਚ ਤੁਹਾਨੂੰ ਗੇੜਾ ਮਰਾਉਂਦੇ ਆ। ਤੇ ਲਸਣ ਦੀ ਵੀ ਗਡਾਈ ਦੇਖ ਲਓ ਵੀ ਕਣਕ ਦੇ ਨਾਲੇ ਲਸਣ ਨੂੰ ਪਾਣੀ ਲੱਗ ਗਿਆ ਤਾ ਵੀ ਅੱਜ ਪੰਜਵਾਂ ਛੇਵਾਂ ਦਿਨ ਆ, ਹਾਲੇ ਤੱਕ ਲਸਣ ਗਡਾਈ ਪਰ ਨਹੀਂ ਹੋਇਆ, ਕਿਉਂਕਿ ਖੇਤ ਬੱਤੇ ਨਹੀਂ ਆ ਰਹੇ ਹੈਗੇ। ਸੋ ਬਾਕੀ ਮੌਸਮ ਦਾ ਵੀ ਫਰਕ ਪੈ ਜਾਂਦਾ ਏ, ਉੱਕਣਾ ਸੂਰਜ ਦੀ ਜਿਹੜੀ ਧੁੱਪ ਨਹੀਂ ਰਹਿੰਦੀ ਇਹਨਾਂ ਦਿਨਾਂ ਦੇ ਵਿੱਚ। ਤੇ ਬਾਕੀ ਚਲੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਤੁਹਾਨੂੰ ਪਿਛਲੇ ਕੈਮਰੇ ਨਾਲ ਦਿਖਾਉਂਦਾ ਕਣਕ ਆ ਵੀ ਜਿਹੜੀ ਆਪਣੀ ਵਧੀਆ ਹੋਈ ਵੀ। ਤੇ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਲੋ ਜੀ, ਆਹ ਖੜੀ ਆ ਆਪਣੀ ਕਣਕ। ਤੇ ਬਾਕੀ ਆ ਬਾਈ ਬਾਪੂ ਨੇ ਤੁਹਾਨੂੰ ਪਤਾ ਹੈ ਵੀ ਚਲੋ ਰਲ ਮਿਲ ਕੇ ਉਰੇ ਤੇ ਭਾਈ ਸਾਗ ਵੀ ਟੁੱਟੀ ਜਾਂਦਾ। ਬਾਕੀ ਇੰਨੀ ਕੁ ਜਗ੍ਹਾ ਕਹਿੰਦੇ ਵੀ ਕੱਖ ਬੀਜਣੇ ਨਹੀਂ ਚਾਹੀਦੇ, ਇਹਦਾ ਵੀ ਤੁਹਾਨੂੰ ਮੈਂ ਦੁੱਖ ਦੱਸ ਦਿੰਦਾ ਕਿਆ ਏ, ਕਿਉਂਕਿ ਉਹ ਆ ਗਈ ਸਾਹਮਣੇ ਤੇ ਪਹੀ, ਪਹੀ ਤੇ ਇੱਥੇ ਨਾ ਜਾਨਵਰ ਨੂੰ ਦਿਖ ਜਾਂਦਾ, ਉਰੇ ਆ ਕੇ ਜਾਨਵਰ ਪੱਕੇ ਕੱਖ ਖਾਂਦੇ ਆ। ਵੀ ਇਹਦੇ ਨਾਲ ਤੇ ਵਿਹਲਾ ਹੀ ਰੱਖਣਾ। ਦੇਖੋ ਰਾਤ ਦਾ ਕੋਈ ਸਾਨ ਜਾਂ ਕੋਈ ਜਾਨਵਰ ਆਇਆ ਵਾ, ਉਹ ਮੈਡੇ ਨਾਲ ਪੂਰਾ ਭਿੜਕ ਗਿਆ ਵਾ। ਦੇਖ ਲਓ, ਰਾਤ ਦੇ ਖਾ ਲਏ ਇਹਨੇ, ਆਗ ਖਾ ਗਿਆ ਕਿਆ। ਔਰ ਇੱਕ ਅੱਖ ਦੱਬ ਹੋਈ ਵੀ ਤੀ 85 ਗੰਨੇ ਦੀ, ਠੀਕ ਨੀ? ਤੇ ਆਹ ਦੇਖੋ, ਐਨ ਪਤਾ ਲੱਗਦਾ ਨਾ ਵਿੱਚ ਨੂੰ ਲੰਘਿਆ ਵਾ, ਠੀਕ ਨੀ? ਤੇ ਬਾਕੀ ਮੈਂ ਤੁਹਾਨੂੰ ਦਿਖਾਉਂਦਾ ਜਿਹੜਾ ਕੱਖ ਹੈ ਬਾਈ, ਵੀ ਉਹ ਪਾਣੀ ਲੱਗੇ ਤੇ ਜਿਹੜਾ ਧਾਨ ਆ, ਆਹ ਦੇਖੋ, ਇੱਥੇ ਤੁਹਾਨੂੰ ਪਤਾ ਲੱਗ ਜਾਣਾ, ਇਹ ਪੀਲੇ ਪੀਲੇ ਜਿਹੇ ਪੈ ਗਏ। ਆਹ ਖੇਤ ਨਹੀਂ ਬਾਈ ਬੱਤ ਆ ਰਿਹਾ, ਦੇਖ ਲਓ ਵੀ ਇਹਦੀ ਲਸਣ ਦੀ ਗਡਾਈ ਹੋਣੀ ਹੈ। ਆਹ ਲਸਣ ਆ ਬਾਈ ਲੱਗਿਆ ਵਾ ਸਪੈਸ਼ਲ, ਜਿਹੜਾ ਦਵਾਈ ਦੇ ਵਿੱਚ ਲਸਣ ਪੈਂਦਾ ਹੈ, ਜਿਹਦੀਆਂ ਸਿਰਫ ਚਾਰ ਹੀ ਗੱਠੀਆਂ ਹੁੰਦੀਆਂ। ਵੀ ਇਹ ਲਸਣ ਦੇਖ ਲਓ ਵੀ ਲਾਉਣ ਤੋਂ ਬਾਅਦ ਇੱਕ ਮਹੀਨੇ ਬਾਅਦ ਇਹਨੇ ਅੱਖ ਕੱਢੀ ਹੈ। ਇੱਕ ਗਿੱਲਾਂ ਦਾ ਪਾਪਾ ਜੀ ਵੀ ਕਹਿਣ ਲੱਗੇ ਤੇ ਕਹਿੰਦੇ ਵੀ ਨਹੀਂ, ਵੀ ਇਹ ਲਸਣ ਹੋਣਾ ਨਹੀਂ ਹੈਗਾ, ਪਰ ਮੈਂ ਜਿਨ੍ਹਾਂ ਨੇ ਬੀਜ ਦਿੱਤਾ ਤਾਂ ਉਹ ਕਹਿੰਦੇ ਵੀ ਤੁਸੀਂ ਘਬਰਾਓ ਨਾ, ਸਾਰਾ ਲਸਣ ਨਿਕਲੂਗਾ। ਸੁੱਕਣਾ ਹੀ ਬਾਈ ਇੱਕ ਮਹੀਨੇ ਬਾਅਦ ਨਿਕਲਿਆ। ਦੇਖੋ ਹੁਣ ਕੱਲੀ ਕੱਲੀ ਐਨ ਲਾਈਨ ਦੇ ਵਿੱਚ ਹੋਇਆ ਵਾ। ਇਹ ਲਸਣ ਹੈ ਵੀ ਬਹੁਤ ਮੋਟਾ, ਐਡੀ ਬੜੀ ਗੱਠੀ ਹੈ ਜੀ। ਇਹਦੇ ਸਿਰਫ ਚਾਰ ਹੀ ਪੋਥੀਆਂ ਹੋਣੀਆਂ, ਹੁਣ ਇੱਕ ਇੱਕ ਪੋਥੀ ਲਾਈ ਵੀ ਅਸੀਂ, ਬਹੁਤ ਮੋਟੀ ਹੈ ਫਿਰ ਵੀ। ਆ ਦੇਖੋ ਐਨ ਹੁਣ ਹੋਣ ਲੱਗੀ ਬਾਈ, ਹਾਲ ਤਾਂ ਵਿੱਚ ਰਹਿੰਦੀ ਵੀ ਆ। ਦੇਖੋ ਆਹ ਇਹ ਲਾਈ ਵੀ ਆ, ਮੈਂ ਕਹਿੰਦਾ ਇਹ ਵੀ ਨਿਕਲੂਗੀ, ਠੀਕ ਨੀ। ਵਿੱਚ ਦੂਏ ਲਸਣ ਦੀ ਪੋਥੀ ਦੇਖੋ ਗਿਰੀ ਵੀ ਤੇ ਉਹ। ਤੇ ਬਾਕੀ ਬਾਈ ਆ ਦੇਖੋ ਹਰਾ ਹਰਾ ਧਨੀਆ ਕਿੰਨਾ ਵਧੀਆ ਖੜਾ ਹੈ, ਹੈਂ, ਠੀਕ ਨੀ। ਇਹ ਹੈ ਬਾਈ ਆਪਣੀ ਘਰ ਦੀ ਬਾਗਬਾੜੀ। ਤੇ ਪਾਲਕ ਤੁਸੀਂ ਦੇਖਿਆ ਤਾਂ ਆਪਾਂ ਦੇਖ ਲਓ ਇੰਨੀ ਵੱਢ ਕੇ ਲੈ ਗਏ ਤੇ ਇੰਨੀ ਕੋਈ ਕੱਲ੍ਹ ਪਤਾ ਨਹੀਂ ਭਾਈ ਮਹਿਕਪ੍ਰੀਤ ਰਾਹੀਂ ਵੱਢ ਕੇ ਲੈ ਗਏ, ਪਤਾ ਨਹੀਂ ਕੌਣ ਲੈ ਗਿਆ। ਚਲੋ ਜਿਹਨੇ ਵੀ ਸਾਗ ਬਣਾਇਆ ਹੋਣਾ ਉਹ ਲੈ ਗਿਆ ਹੋਣਾ। ਬਾਕੀ ਬਾਈ ਸਾਰੀਆਂ ਕਿਆਰੀਆਂ ਜਿਹੜੀਆਂ ਆਪਣੀਆਂ ਵਿੱਚ ਨੂੰ ਮੱਲਕ ਮੱਲਕ ਪੈਰ ਰੱਖ ਕੇ ਲਿਜਾ ਕੇ ਤੁਹਾਨੂੰ ਰਖਾ ਦਿੰਦੇ ਆ। ਆਹ ਭਾਈ ਮੇਥੀ ਬਾਈ ਆਪਣੀ, ਆਹ ਸਪੈਸ਼ਲੀ ਧਨੀਆ ਬੀਜਿਆ ਵਾ ਇੱਕ ਅਲੱਗ, ਉਹ ਤੁਸੀਂ ਆਪੇ ਦੇਖ ਲੈਣੇ ਆ। ਉਹ ਮੇਥੇ ਖੜ੍ਹੇ ਆ, ਠੀਕ ਨੀ। ਬਾਕੀ ਬਾਈ ਆਹ ਮੂਲੀਆਂ ਵੱਟਾਂ ਪਰ ਲਾਈਆਂ ਵੀ ਦੀਆਂ, ਪਾਲਕ ਦੁਬਾਰਾ ਫੇਰ ਚੱਲ ਪਈ ਪਿੱਛੇ ਤੇ, ਠੀਕ ਨੀ। ਚਲੋ ਬਾਕੀ ਕਣਕ ਕੰਨੀ ਵੀ ਤੁਹਾਨੂੰ ਦਿਖਾ ਦੇਵਾਂ ਇੱਕ ਗੱਲਾਂ ਜਾ ਕੇ। ਬਾਕੀ ਆ ਬਾਈ ਦੇਖ ਲਓ ਬਰਸੀਨ, ਪੀਲੇ ਪੀਲੇ ਫੁੱਲ ਪੈ ਗਏ ਹਨ, ਠੀਕ ਨੀ। ਹਾਂ, ਇੱਥੇ ਤੇ ਪਤਾ ਲੱਗੀ ਜਾਣਾ ਬਾਈ। ਆ ਦੇਖੋ ਕੱਖ ਆ ਜਿਹੜੇ ਧਾਨ ਆ ਨਾ ਪੀਲੇ ਪੀਲੇ ਜਿਹੇ ਲੱਗੇ ਪੈਣ, ਇਹਦੀ ਇਹੀ ਨਿਸ਼ਾਨੀ ਆ। ਬਾਕੀ ਬਾਈ ਕਣਕ ਵੀ ਦੇਖੋ ਜਿਹੜੇ ਹੁਣ ਫਟਾਰਾ ਲੱਗੀ ਕਰਨ, ਇੱਕ ਆਹ ਨਿਕਲਿਆ ਜੀ ਅੱਖ, ਇੱਕ ਆਹ ਨਿਕਲਿਆ ਜੀ, ਕੋਈ ਵੀ ਡੱਕਾ ਇਹ ਦੋ ਦੋ ਤਿੰਨ ਤਿੰਨ ਹੋਣ ਲੱਗ ਗਏ। ਆਹ ਦੇਖੋ ਇਹਦੇ 'ਚ ਵੀ। ਚਲੋ ਬਾਕੀ ਭਾਈ ਪਰਮਾਤਮਾ ਦੇ ਹੱਥ ਆ ਦੇਣ। ਸਿਆੜ ਲੱਗੀ ਲੁਕਾਉਣ, ਜਿੱਕਣਾ ਸਿਆਣੇ ਕਹਿੰਦੇ ਹੁੰਦੇ ਨਾ ਵੀ ਕਣਕ ਨੇ ਸਿਆੜ ਲੁਕੋ ਲਏ, ਉਹ ਕੰਮ ਹੋ ਗਿਆ ਜੀ ਹੁਣ, ਠੀਕ ਨੀ। ਬਾਕੀ ਬਾਈ ਇੱਧਰ ਨੇਤਰ ਬਾਈ ਨੇ ਕੱਲ੍ਹ ਪਾਣੀ ਲਾਇਆ। ਮੌਸਮ ਹੈ ਜਿਹੜਾ ਬਹੁਤ ਵਧੀਆ ਹੋਇਆ ਵਾ ਜੀ ਮਹਾਰਾਜ ਦੀ ਕਿਰਪਾ ਨਾਲ। ਆਹ ਦੇਖੋ ਤੁਹਾਨੂੰ ਕਿਆ ਕਹਿਣਾ, ਆਹ ਦੇਖੋ ਚੂਹਾ ਕਿੱਥੇ ਭਰ ਕਰ ਰਿਹਾ ਕੰਮ। ਆਹ ਲਓ, ਇਹੋ ਜਿਹਾ ਚੂਹਾ ਆਪਣੀ ਖੱਡ ਵੀ ਲੁਕਾਉਣੀ ਹੈ ਇਹਨੇ, ਠੀਕ ਨੀ। ਆਹ ਲੈ ਕਿਆ ਬੰਦਾ ਕਰੂਗਾ, ਦੇਖੋ ਕਿੱਥੇ ਢੇਰ ਲਾਇਆ ਵਾ ਇਹ। ਆਹ ਦੇਖੋ ਲੈ ਮੂਲੀਆਂ ਦੇ ਵਿੱਚ ਢੇਰ ਲਾਈ ਬੈਠਾ ਹੈ ਨਾ, ਠੀਕ ਨੀ। ਚਲੋ ਬਾਕੀ ਭਾਈ ਇਹਨਾਂ ਦੀ ਧਰਤੀ ਹੈ, ਇਹਨਾਂ ਨੇ ਵੀ ਕਿਤੇ ਰਹਿਣਾ। ਹਾਲ ਇੱਥੇ ਵੀ ਬਾਕੀ ਉਰੇ ਤਾਂ ਬਾਈ ਮੂਲੀਆਂ ਪੱਟ ਕੇ ਜਦੋਂ ਵੀ ਆਉਂਦੇ ਆ ਘਰ ਨੂੰ ਜਾਈ ਜਾਂਦੀਆਂ, ਖਾ ਵੀ ਹੋਈ ਜਾਂਦੀ ਆ ਜੀ। ਕਨਾ ਦੇਖੋ ਹੁਣ ਦਿਖਾਉਂਦਾ ਤੁਹਾਨੂੰ ਪੱਟ ਕੇ, ਆ ਲਓ ਬਾਈ, ਹੈ ਤਾਂ ਛੋਟੀ ਹੈ ਪਰ ਚਲੋ ਦਿਖਾਤੀ, ਠੀਕ ਨੀ। ਬਾਕੀ ਚੱਲੀ ਜਾਂਦੇ ਬਾਈ ਕੰਮ ਮਹਾਰਾਜ ਦੀ ਕਿਰਪਾ ਦੇ ਨਾਲ। ਮੌਸਮ ਦੇਖੋ, ਸੂਰਜ ਕੰਨੀ ਦੇਖਿਆ ਨਹੀਂ ਜਾ ਰਿਹਾ। ਆਪਣੇ ਆਪਣੇ ਬਾਈ ਸਾਰੇ ਕੰਮ ਲੱਗੇ ਵੇ, ਇੱਧਰ ਤਾਇਆ ਜੀ ਵੀ ਲੱਗੇ ਵੇ ਆ। ਹਲੋ, ਆਹ ਹੈ ਸਾਂਦ ਕੀ ਕਹਿੰਦੇ ਮੋਟਰ ਪਰ ਆ ਕੇ ਬੈਠੋ ਆਪਣਾ ਆਰਾਮ ਨਾਲ। ਇਹ ਵਾਲਾ ਬਾਈ ਰੁਤਬਾ ਕਿੱਥੇ ਮਿਲਣਾ। ਚਲੋ ਮੂਲੀ ਰੱਖਤੀ ਉਰੇ, ਜਿਹਨੇ ਖਾਣੀ ਹੋਊਗੀ ਧੋ ਕੇ ਖਾ ਲੂਗਾ। ਹਾਂ, ਤੇ ਬਾਕੀ ਬਾਈ ਜਸਵੀਰ ਬਾਈ ਵਾਲੀ ਕਣਕ ਨੂੰ ਵੀ ਪਾਣੀ ਮੈਂ ਨਹੀਂ ਕਹਿੰਦਾ ਮੈਂ ਲਾਇਆ, ਮਹਿਕਪ੍ਰੀਤ ਨੇ ਲਾਇਆ ਇਹ ਕਣਕ ਨੂੰ ਪਾਣੀ। ਮੈਂ ਤੁਹਾਨੂੰ ਦੱਸਦਾ ਵੀ ਬੀਜਣੀ ਵੱਢਣੀ ਆਪਣਾ ਕੰਮ। ਜਸਵੀਰ ਬਾਈ ਨੇ ਮੈਨੂੰ ਕਿਹਾ ਵਾ ਵੀ ਤਾਂ ਵੀ ਜਦੋਂ ਪਾਣੀ ਲਾਉਣਾ, ਰੇਹ ਪਾਉਣਾ, ਕਹਿੰਦਾ ਵੀ ਮਹਿਕ ਨੂੰ ਹੀ ਕਹਿਣਾ, ਕਹਿੰਦਾ ਵੀ ਇਹਨੂੰ ਵੀ ਪਤਾ ਲੱਗਦਾ ਰਹੇ ਵੀ ਕੰਮ ਕਿੱਕਣਾ ਕਰਦੇ। ਸੋ ਉੱਕਣਾ ਹੀ ਆ ਰੂਟੀਨ ਬਾਅਦ ਵੀ ਜਿੱਦਣ ਪਾਣੀ ਲਾਇਆ, ਦੇਖੋ ਬੀਜੀ ਅਸੀਂ ਕਣਕ ਇੱਕ ਦਿਨ, ਪਾਣੀ ਵੀ ਸਾਡਾ ਇੱਕੋ ਦਿਨ ਲੱਗ ਗਿਆ। ਬੀਜ ਦਾ ਫਰਕ ਦੇਖੋ, ਉਹ ਉੱਪਰ 826 ਬੀਜ ਹੋਈ ਵੀ ਆ, ਇਹ 869 ਬੀਜ ਹੋਈ ਵੀ ਆ, ਇਹ 66 ਦਿਖਦੇ ਆ, ਉਹਨੇ ਲੁਕੋ ਲਏ। ਬੀਜ ਦਾ ਇੰਨਾ ਫਰਕ ਹੈ, ਦੇਖ ਲਓ। ਚਲੋ ਹੈ ਥੋੜ੍ਹਾ ਜਿਹਾ ਦੂਰ ਹੈ ਵੀ ਹੈ, ਉਹਦੇ ਵੀ ਛਿੱਦਮ ਛਿੱਦੇ ਜਿਹੇ ਦਿਖਦੇ ਆ, ਆਹ ਦੇਖੋ, ਪਰ ਜਾਣੀ ਉਹਦਾ ਥੋੜ੍ਹਾ ਜਿਹਾ ਜ਼ਿਆਦਾ ਹੈ ਜਿਹੜਾ ਵੀ ਖੇਤ ਲੁਕਾਉਣ ਦਾ ਕੰਮ ਹੋਇਆ ਵਾ। ਚਲੋ ਬਾਕੀ ਬਾਈ ਚੱਲੀ ਜਾਂਦੇ ਆ, ਉਹ ਮੂਹਰਾਂ ਨੂੰ ਵੀ ਮਿਲਦੇ ਆ ਘਰ ਜਾ ਕੇ, ਉਹ ਕਿਆ ਕਰਦੇ ਆ, ਠੀਕ ਨੀ। ਹਾਂ, ਬਾਕੀ ਵਿਲੇਜ ਲਾਈਫ, ਹਵਾ ਚੱਲ ਪਈ। ਹਾਂ, ਐਨ ਬਾਈ ਪੂਰੇ ਦੀ। ਲੋ ਭਾਈ, ਸਾਡਾ ਬੰਦਾ ਆ ਗਿਆ। ਇਹ entry, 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 entry ਹੋ ਗਈ, ਹੋ ਗਈ ਐਂਟਰੀ ਬਾਈ ਸਾਡੇ ਬੰਦੇ ਦੀ। ਦੇਖੋ ਬਈ, ਸਕੂਲ ਤੇ ਆਉਂਦਾ ਨਿਆਣਾ ਤੰਗ ਹੋ ਜਾਂਦਾ ਏ। ਹਾਂ, ਸਤਿ ਸ਼੍ਰੀ ਅਕਾਲ ਬੁਲਾਈ ਅੜੀ। ਅੜੀ, ਮੈਨੂੰ ਐਂ ਦੱਸ ਦੇ, ਇੱਧਰ ਨੂੰ ਆ ਕੇ ਦੱਸ ਇੱਕ ਗੱਲ, ਇੱਧਰ ਪਹਿਲੋਂ ਪਹਿਲਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇੱਧਰ ਨੂੰ ਆ ਅੜੀ, ਇੱਕ ਗੱਲ ਦੱਸ ਦੇ ਇੱਧਰ ਨੂੰ। ਚਲ ਖੋਲ ਦੇ, ਖੋਲ ਦੇ, ਖੋਲ ਦੇ। ਤੂੰ ਖੋਲ ਦੇ ਮਾੜਾ ਜਿਹਾ ਬੂਟ।
ਮੈਂ ਤਾਂ ਕਹਿਣੀ ਇਹਨੂੰ ਤੂੰ ਬਹਿ ਜਾ।
ਬਹਿ ਜਾ ਪਾਪਾ ਦੀ ਲੱਤ ਪਰੇ ਬਹਿ ਜਾ, ਮੰਮੀ ਖੋਲਦੀ ਜਰਾਬਾਂ। ਖੋਲ ਦਿੰਦੇ ਮੰਮੀ ਨੂੰ ਯਾਰ। ਹੱਥ ਨਹੀਂ ਲਾਉਣ ਦੇਣੇ ਪੈਰਾਂ ਨੂੰ। ਆਹ ਦੇਖ ਲਓ ਭਾਈ, ਸਾਊ ਮੁੰਡਾ ਇਹ। ਆਹ ਦੇਖ ਲਓ, ਕਈ ਕਮੈਂਟਾਂ 'ਚ ਕਹਿੰਦੇ ਵੀ ਪੰਮੂ ਤਾਂ ਬਹੁਤ ਚਲਾਕ ਹੈ, ਪਰ ਸਾਊ ਹੈ ਬਹੁਤ। ਕਮੈਂਟ ਕਰਕੇ ਦੱਸਿਓ ਵੀ ਕਿੰਨਾ ਕੁ ਚਲਾਕ ਹੈ ਇਹ। ਚੱਲ ਹੁਣ ਆ ਮੂਹਰੇ ਨੂੰ, ਚੱਲ। ਮੈਨੂੰ ਐਂ ਦੱਸ, ਇੱਧਰ ਨੂੰ ਮੂਹਰੇ ਨੂੰ ਗੱਲ ਕਰਨੀ ਮੈਂ ਤੇਰੇ ਨਾਲ ਇੱਕ, ਤੇਰੇ ਨਾਲ ਇੱਕ ਗੱਲ ਕਰਨੀ ਆ। ਮੁੰਡੇ, ਉਹ ਬਿੱਲੀ ਆ ਉਹਦੇ, ਉਹ ਦੇਖ, ਹਾਂ, ਹੁਣ ਇੱਧਰ ਨੂੰ ਗੱਲ ਥਾਂ ਹੁਣ ਸਕੂਲ ਤੇ ਹਟਾ ਦਈਏ। ਲੈ ਲੈ ਲੋ, ਦੋਵੇਂ ਗ੍ਰਹਿ ਇਕੱਠੇ ਹੀ ਆ ਗਏ।
ਅਸੀਂ ਇਕੱਠੀ ਇਹਦੇ ਵੈਨ ਲੇਟ
ਸਹੀ
ਪਰਮ ਦੀ ਵੈਨ ਲੇਟ ਆ ਗਈ।
ਪਰ ਮੈਂ ਇੱਧਰ ਨੂੰ ਆ, ਹੁਣ ਦੱਸ, ਤੈਨੂੰ ਸਕੂਲ ਤੇ ਹਟਾ ਦਈਏ ਪਤਾ ਹੈਂ?
ਨਹੀਂ।
ਨਹੀਂ ਨਾ ਭਾਈ, ਮੁੰਡਾ ਕਹਿੰਦਾ ਪੜ੍ਹਨਾ ਇਹਨੇ, ਉਹ ਲੱਗਣਾ ਬਾਈ, ਕਿਆ ਲੱਗਣਾ ਹੈ?
ਬੜੂ ਨਾ ਬੜਾ ਹੋ ਗਈ।
ਬੜਾ ਹੋ ਕੇ ਬਣੂਗਾ ਕੁਛ। ਲਓ ਭਾਈ, ਜਸ਼ਨ ਨੂੰ ਮਿਲੋ
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਨਾ। ਤੁਸੀਂ ਇਕੱਠੇ ਸਲਾਹ ਕਰਕੇ ਆਏ ਆ, ਇੱਕ 5 ਮਿੰਟ ਪਹਿਲਾਂ, ਇੱਕ ਬਾਅਦ।
ਨਹੀਂ।
ਜਸ਼ਨ ਤਾਂ ਕਿਆ ਸਵਾਰੀ ਆਪਣੀ ਆ, ਜਸ਼ਨ ਦਾ ਤਾਂ ਆਪਣਾ ਸਾਧਨ ਆ।
ਹੈਂ? ਹਾਂ,
ਇਹ ਸਾਈਕਲ ਵੀ ਚਲਾਉਂਦੀ ਹੈ ਟਿਊਸ਼ਨ।
ਲੋ ਭਾਈ, ਜਸ਼ਨ ਸਕੂਲ ਤੇ ਨਿਕਲਦੀ ਸਾਰੇ 5 ਮਿੰਟ ਚ ਘਰ ਆ ਜਾਂਦੀ ਹੈ, ਠੀਕ ਨੀ?
ਹਾਂਜੀ।
ਇਹ ਲੈ ਭਾਈ, ਸਾਡੇ ਭਲਵਾਨ ਦੇ ਕੱਪੜੇ ਖੁੱਲ ਗਏ। ਲੈ ਭਾਈ, ਮੱਥਾ ਦਿਖਾਈ, ਪਟਕਾ ਟੈਟ ਬੰਨ ਹੁੰਦਾ ਹਰਜੀਤ ਇਹਦੇ
ਆਪੇ ਕਹਿੰਦਾ ਜੀ, ਕਹਿੰਦਾ ਬੱਚੇ ਖੋਲਦਾ ਨੇ ਸਕੂਲ ਖੇਲਦੇ।
ਤੇ ਕੋਈ ਨਹੀਂ। ਹਾਂ ਬਈ ਜਸ਼ਨ, ਕੱਲ੍ਹ ਕਿਆ ਗੋਲ ਗੱਪੇ ਖਾਦੇ ਤੇ ਪਤਾ ਲੱਗਿਆ ਮੈਨੂੰ ਮਾਂ ਤੇ।
ਹਾਂਜੀ। ਹਾਂਜੀ।
ਹੈਂ? ਲੋ ਭਾਈ ਗੋਲ
ਹਾਂਜੀ।
ਲੈ ਕੇ ਜਾਂਦੀ ਹੋਣਾ ਹੀਲਾ ਇਹ, ਹੀਲਾ ਤਾਂ ਕਰਕੇ ਲੈ ਕੇ ਜਾਂਦੀ ਹੋਣਾ ਇਹ, ਪਰ ਮਜੇ ਘੱਟ ਹੀ ਰਹਿ ਜਾਂਦਾ ਇਹ।
ਹੈਂ। ਹਾਂ, ਚੱਲ ਕੋਈ ਨਹੀਂ।
ਇਹ ਵੀ ਅੱਜ ਮੈਗੀ ਲੈ ਕੇ ਗਿਆ ਤਾ।
ਆ ਦੇਖਿਆ ਸਭ ਬਾਈ, ਇਹ ਨਾ ਸਾਡੇ ਘਰ ਸੁਣ ਲੈ, ਸੁਣ ਲਓ ਭਾਈ, ਕੱਲ ਜਸ਼ਨ ਮੈਗੀ ਲੈ ਕੇ ਗਈ, ਆਉਂਦੀ ਹੋਈ ਡੱਬੇ ਦੇ ਵਿੱਚ ਦੋ ਤਿੰਨ ਉਹ ਛੱਡ ਲਿਆਈ ਨਿਊਡਲ ਜੇ।
ਨਿਊਡਲ।
ਬਾਬਾ ਮੂੰਹ ਨੇ ਚੱਕ ਕੇ ਮਾਂ ਨੂੰ ਸ਼ਾਮ ਨੂੰ ਦਿਖਾਤਾ, ਕਹਿੰਦਾ ਆ ਕਿਆ ਦੀਦੀ ਨੂੰ ਦਿੱਤਾ। ਠੀਕ ਆ, ਲੱਗ ਗਈ ਲਗੜ। ਸਵੇਰੇ ਪੰਮੂ ਨੂੰ ਮੈਗੀ ਬਣੀ।
ਸਵੇਰੇ ਹੋਣ ਵਾਲੀ।
ਹੈਂ, ਇਹ ਕੰਮ ਹੁੰਦਾ। ਚਲੋ
ਫਿਰ ਲੜ ਪਾਉਂਦੇ ਆ ਬੱਚੇ, ਕਹਿੰਦੇ ਵੀ ਦੀਦੀ ਨੂੰ ਦੇਤੀ ਕੱਲ, ਮੈਨੂੰ ਨਹੀਂ ਦਿੱਤੀ ਹੈਗੀ। ਕਿਹਨੇ ਪ੍ਰੋਗਰਾਮ ਪਰ ਜਾਣਾ ਤਾਂ ਜਸ਼ਨ ਨੇ।
ਫਿਰ ਤੂੰ ਧੋਖਾ ਕਰਦੀ ਆ।
ਮੈਂ ਮੈਗੀ ਤਾਂ ਘੱਟ ਦਿੰਦੀ ਸੀ ਸਵੇਰ ਟਾਈਮ, ਨਿਆਣੇ ਰੋਟੀ ਕਹਿ ਦਿੰਦੇ ਵੀ।
ਮੰਮਾ, ਨਾਲੇ ਅਸੀਂ ਜਿੱਥੇ ਗਏ ਸੀ ਨਾ, ਉੱਥੇ ਸਾਡਾ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ, 10ਵੀਂ, ਇਹ ਪੰਜ ਜਣੇ ਗਏ ਤੇ ਆਪਣਾ ਪਹਿਲਾ ਸਥਾਨ ਆਇਆ ਆਪਣੇ ਸਕੂਲ ਦਾ।
ਅੱਛਾ।
ਲੈ ਭਾਈ, ਕਾਹਦਾ ਤਾਂ ਮੁਕਾਬਲਾ?
ਕੁਇਜ਼ 'ਚ। ਉਹ ਕੁਇਜ਼ ਮੁਕਾਬਲਾ ਤਾਂ ਪਹਿਲਾਂ ਤਾਂ ਟੈਸਟ ਹੁੰਦੇ ਆ, ਫਿਰ ਔਰਲ ਟੈਸਟ ਹੁੰਦੇ ਜਿਹੜੇ ਤਿੰਨ।
ਕਿਆ ਵੀ ਪੜ੍ਹਾਈ ਆ ਹੁੰਦੀ ਹੈ, ਕਿਆ ਹੈ?
ਹਾਂ, ਪੜ੍ਹਾਈ ਹੋਏ।
ਤੂੰ ਫਸਟ ਆਈ ਹੈ ਕਿ ਤੁਹਾਡਾ ਸਕੂਲ?
ਸਕੂਲ ਇਹਨਾਂ ਦਾ।
ਸਾਡਾ ਸਕੂਲ।
ਲੈ ਬਈ,
ਇਕੱਲੇ ਗਏ ਤੇ ਜਿਹੜੇ ਮੈਡਮ ਲੈ ਗਈ ਸੀ ਸਪੈਸ਼ਲ ਗੱਡੀ ਕਰਕੇ।
ਸ਼ਾਬਾਸ਼, ਤੈਨੂੰ ਤਾਂ ਮੈਗੀ ਬਣਾ ਕੇ ਦਿੱਤੀ, ਫਸਟ ਆ ਗਿਆ ਸਕੂਲ ਵੀ ਨਾ।
ਹਾਂਜੀ, ਨਾ ਰੋਟੀ ਵੀ ਲੈ ਗਈ ਤੀ ਜੀ, ਮੈਗੀ ਵੀ ਦਿੱਤੀ, ਰੋਟੀ ਵੀ ਲੈ ਗਈ।
ਜਾਣੀ ਪੰਮੂ ਨੂੰ ਤਾਂ ਸਬੂਤ ਦਿਖਾਉਣਾ ਤਾਂ।
ਪੰਮੂ ਤਾਂ ਫਿਰ ਦੇਖਦਾ ਰਹਿੰਦਾ ਪਿੱਛੇ ਤੇ ਕਿਆ ਕਰਦਾ ਇਹ, ਕੋਈ ਉਹ ਬਿਸਕੁਟਾਂ ਵਾਲਾ ਲਿਫਾਫਾ ਦਿਖ ਜਾਵੇ ਉਹਨੂੰ ਦੇ ਦੇ।
ਲੋ ਭਾਈ, ਜਸ਼ਨ ਨੂੰ ਆਇਆ ਦਿਨਾਂ ਦੇ ਵਿੱਚ ਆ ਕੇ ਪੱਕੀ ਖੰਘ ਹੁੰਦੀ ਆ। ਇਹ ਦੇਤੀ ਤੀ, ਠੀਕ ਹੈ ਜੀ, ਚਲੋ।
ਹੁਣ ਤਾਂ ਘੱਟ ਗਈ ਜੀ, ਦਵਾਈ ਦਿੱਤੀ ਹੈ। ਹਾਂਜੀ। ਹੁਣ ਤਾਂ ਫਰਕ ਆ ਕਾਫੀ ਅੱਗੇ ਨਾਲੋਂ ਤਾਂ।
ਹਾਂ
ਖੰਘ ਵੀ ਹੁਣ ਜਦੋਂ ਹਟਣੀ, ਜਦੋਂ ਗਰਮੀਆਂ ਆਉਣਗੀਆਂ।
ਹਾਂ ਬਈ, ਬਾਥਰੂਮ ਕਰਕੇ ਆਇਆ। ਲੋ ਭਾਈ, ਛੱਡ ਹੁਣ ਕੰਮ ਸ਼ੁਰੂ ਆ। ਦਿਖਾ ਇੱਧਰ ਨੂੰ ਮਾੜਾ ਜਿਹਾ, ਇੱਧਰ ਨੂੰ ਦਿਖਾ। ਐਂ ਲਟਕਦਾ ਬਈ ਬੰਦਾ ਸਾਡਾ, ਦੇਖ ਲਓ, ਲੰਬਾ ਹੋਣਾ ਇਹਨੇ। ਠੀਕ ਨੀ?
ਹਾਂਜੀ।
ਚਲੋ ਭਾਈ, ਕਰ ਲਓ, ਖੋਲ ਪੁੱਤਰਾ ਕੱਪੜੇ ਤੂੰ ਵੀ। ਲੈ ਹਰਜੀਤ, ਇਹਨਾਂ ਨੂੰ ਦੇ ਚਾਪ ਕੇ ਪਾ ਲਿਆ।
ਮੈਂ ਕੱਪੜੇ ਚੇਂਜ ਕਰ ਲਿਆ।
ਲੈ ਭਾਈ, ਬੂਟੇ ਵੀ ਬਾਈ ਜਸ਼ਨ ਨੇ ਆਹ ਦੇਖ ਲਓ, ਨਵੇਂ ਨਵੇਂ ਜੰਤਰ। ਇਹ ਇੱਥੇ ਹੁੰਦਾ, ਇਹ ਐਂ ਰੱਖਣ ਨੂੰ। ਇਹ ਹਲੇ ਵਰਤਿਆ ਨਹੀਂ ਨਵਾਂ, ਇੱਥੇ ਤੇ ਇੱਥੇ ਰੱਖ ਦਿੰਦੇ ਅਸੀਂ ਕਈ ਗੱਲਾਂ। ਚਲੋ ਕਦੇ ਕਦੇ ਕਹਿੰਦੇ ਬੜੇ ਬੜੇ ਸ਼ਹਿਰਾਂ 'ਚ ਛੋਟੀ ਛੋਟੀ ਬਾਤੇਂ ਹੋ ਜਾਂਤੀ ਹੈ। ਲੋ ਭਾਈ ਬੂਟੇ ਬਾਈ ਐਨ ਵਧੀਆ ਤਾਂ ਵਧੀਆ ਖੜੇ ਆ, ਠੀਕ ਨੀ। ਬਾਕੀ ਉਹ ਦੇਖੋ ਇੱਕਣਾ ਹੈ, ਜਦ ਸਕੂਲ ਤੇ ਆਉਂਦਾ ਨਾ ਇੱਕਣਾ ਹੀ ਹੁੰਦਾ ਬਾਈ ਇਹਨਾਂ ਦਾ, ਠੀਕ ਨੀ। ਬਾਕੀ ਮਹਾਰਾਜ ਦੀ ਕਿਰਪਾ ਨਾਲ ਭਾਈ ਵਿਹੜੇ ਦੇ ਵਿੱਚ ਤੁਹਾਨੂੰ ਪਤਾ ਮੋਟਰਸਾਈਕਲ ਸਕੂਟਰ ਖੜੇ ਹੀ ਰਹਿੰਦੇ ਆ, ਠੀਕ ਨੀ। ਹਾਂ ਬਾਈ, ਉਹ ਤੇਰੇ ਲੋਅਰ ਪਾ ਲਈ ਮੁੰਡੇ ਨੇ। ਉਹ ਦੇਖੀ ਦੇਖੀ ਦੇਖੀ, ਹੁਣ ਮਾਂ ਨੇ ਕੋਟੀ ਵੀ ਪਾਤੀ। ਇਹ ਉਹਦੇ ਇਹੋ ਜਿਹੇ ਕੰਮ ਹੈ ਸਕੂਲ ਤੇ ਆਉਂਦੀ ਸਾਰੇ। ਜਸ਼ਨ ਬਾਈ ਬੜੀ ਹੋ ਗਈ, ਉਹਨੇ ਤਾਂ ਹੁਣ ਆਪਣੀ ਕੋਟੀ ਉਹ ਆਪ ਪਾ ਲੈਂਦੀ ਕੱਪੜੇ, ਠੀਕ ਨੀ। ਇਹਦੇ ਹੁਣ ਪਾਉਣੇ ਪੈਣੇ ਆ। ਹਾਂ ਆ ਕੇ ਛੱਡਤਾ ਬਿੱਲਾ।
ਬਸ ਇੰਨਾ ਕਿ ਫਿਰ ਝੂਟਦਾ ਹੈ ਜੀ, ਫਿਰ ਅੱਟਣ ਹੋ ਜਾਂਦੇ ਇਹਦੇ ਹੱਥਾਂ 'ਤੇ ਜ਼ਿਆਦਾ ਲੜਕੇ ਤੇ।
ਅੱਛਾ ਅੱਛਾ, ਠੀਕ ਆ।
ਫਿਰ ਤਾਂ ਕਰਕੇ ਸਹਿੰਦਾ ਸਹਿੰਦਾ ਜੀ ਲਟਕਦਾ ਏ।
ਦਿਖਾਈ ਟੌਰ ਆੜੀ, ਦਿਖਾਈ ਤਾਂ ਦੇਖ ਤਾਂ ਭਾਈ। ਲੈ ਭਾਈ
ਇੱਕ ਦੋ ਦਿਨ ਕਾਫੀ ਲੜਕੇ ਆ ਜੀ, ਫਿਰ ਇਹਦੇ ਅੱਟਣ ਹੋ ਗਏ ਤੇ ਹੱਥਾਂ ਤੇ।
ਕੋਟੀ ਲੋਅਰ ਪਾ ਲਈ ਮੁੰਡੇ ਨੇ ਸਾਡੇ ਨੇ। ਬਸ ਹੁਣ ਬਾਈ ਇਹਦੇ ਕੋਲ ਕਿੰਨਾ ਟਾਈਮ ਹੈ?
ਬਸ ਸਿਰਫ ਅੱਧਾ ਘੰਟਾ ਹੈ ਜੀ ਗਿਣਵਾ।
ਸਿਰਫ ਅੱਧਾ ਘੰਟਾ ਨਾ। ਅੱਧੇ ਘੰਟੇ ਬਾਅਦ ਬਾਈ ਟ੍ਰੇਨ ਫੇਰ ਤਿਆਰ ਆ ਜਾਣ ਨੂੰ
ਅੱਧੇ ਘੰਟੇ ਦੇ ਵੀ ਘੱਟੇ ਆ ਜੀ। ਇਹ 10 ਮਿੰਟ ਪਹਿਲਾਂ ਹੀ ਚਲਾ ਜਾਂਦਾ ਟਿਊਸ਼ਨ ਨੂੰ।
ਟਿਊਸ਼ਨ ਦਾ ਬਾਈ ਅੱਧੇ ਘੰਟੇ ਤਾਂ। ਹੁਣ ਇਹਨਾਂ ਨੇ ਸੂਰਜ ਦੇਖ ਲਓ ਆਹ ਖੜਾ ਹੈ, ਤਾਰੇ ਚੜੇ ਤੇ ਘਰ ਵੜਨਾ। ਚੱਲ ਭਾਈ
ਤੇ ਕਹਿੰਦਾ ਫਿਰ ਮੈਂ ਮੂਹਰੇ ਬੈਠਣਾ ਹੁੰਦਾ ਜਾ ਕੇ। ਚਲੋ ਪੁੱਤ, ਪੈਰ ਵਾਸ਼ ਕਰਕੇ ਆਓ।
ਜਾ ਬਈ, ਧੋਇਆ ਪੈਰ ਜਾ। ਚੱਲ ਬੂਟਾਂ ਤੇ ਮੁਸਕ ਮਾਰਨ ਲੱਗ ਜਾਂਦਾ ਹਨਾ।
ਹਾਂਜੀ, ਪੈਰਾਂ ਤੇ ਹੋ ਜਾਂਦਾ ਕਈ ਵਾਰ ਬੱਚੇ ਦੇ। ਜਿਹੜੀ ਇਹਨਾਂ ਤੇ ਮਾਰਦਾ ਨਹੀਂ, ਫਿਰ ਕੇਅਰ ਕਰਦੇ ਨਾ ਰੋਜ਼ ਦੀ ਰੋਜ਼ ਤਾਂ ਵੀ ਧਵਾ ਦਿੰਦੀ ਮੈਂ, ਜੇ ਨਾ ਧੋਵਾਂ ਫਿਰ ਹੋ ਜਾਂਦਾ।
ਚਲੋ ਲੈ ਲੈ
ਪੰਮੂ ਆ ਬੂਟ ਆ।
ਬੂਟ ਧੁੱਪ ਚ ਰੱਖੂਗੇ।
ਧੁੱਪ 'ਚ ਰੱਖਦੀ ਹੈ ਜਸ਼ਨ ਨੂੰ ਤਾਂ ਸਮਝ ਹੈ ਨਾ। ਜਸ਼ਨ ਨੇ ਬਾਈ ਬੂਟ ਆਪਣੇ ਧੁੱਪ 'ਚ ਰੱਖਣੇ ਆ, ਪੰਮੂ ਨੂੰ ਵੀ।
ਸੁਕਾ ਕੇ ਰੱਖਦੇ ਆ ਜੀ ਰੋਜ਼ ਦੀ ਰੋਜ਼। ਬਸ ਆਏ ਨੀ ਵੀ ਕਮਰਿਆਂ 'ਚ ਨਹੀਂ ਜਾਣੇ ਹੁਣ ਸੁੱਕੇ ਤੇ, ਬਸ ਇੱਥੇ ਪੌੜੀ ਦੇ ਵਿੱਚ ਅੰਦਰ ਰੱਖ ਹੋ ਜਾਣੇ।
ਆਏ ਭਾਈ ਬੂਟਾਂ ਦੀ ਗੈਰਾਜ ਦੇਖ ਲਓ ਸਾਡੀ।
ਹਾਂ, ਜੁੱਤੀਆਂ ਦਾ ਹੀ ਆ।
ਉਹ ਗੇਟ ਖੁੱਲਣਾ, ਇੱਥੇ ਬੂਟ ਰੱਖ ਹੋਣੇ ਆ।
ਹਾਂ, ਸਾਰਿਆਂ ਦੇ ਹੀ ਤਕਰੀਬਨ ਆਹ। ਜਿਹਨੇ ਚੱਪਲ ਪਾਉਣੀ ਆ ਬੂਟ ਰੱਖ ਦੋ, ਚੱਪਲ ਪਾ ਲਓ ਕੱਢ ਕੇ, ਜਾਂ ਚੱਪਲ ਪਾਉਣੀ ਆ ਫਿਰ ਬੂਟ ਰੱਖ ਹੋ ਜਾਂਦੇ ਆ।
ਉਹ ਲੱਗ ਗਿਆ ਬਾਈ ਪੈਰ ਧੋਣਾ, ਉਹ ਦੇਖੋ ਉਹ ਲੱਗਿਆ ਟੂਟੀ ਕੋਲ ਖੜਾ।
ਜਰਾਬਾਂ ਬਾਹਰ ਕੱਢ ਦੇ ਪੁੱਤ, ਜਰਾਬਾਂ ਬਾਹਰ ਕੱਢ ਦੇ।
ਦੇਖਿਓ ਇਹ ਬੰਦਾ ਗ੍ਰੇਟ ਹੈ ਇਹ। ਉਹਦੇ ਦੇਖਦਾ। ਲੈ ਭਾਈ ਵੀਰ ਜੀ ਦੇ ਬੂਟ ਵੀ ਰੱਖਤੇ ਜਸ਼ਨ ਨੇ। ਇੱਕ ਨਾ ਸਾਡੀ ਧਿਆਣੀ ਧੀ ਸਾਡੀ ਸਿਆਣੀ।
ਉਹ ਤਾਂ ਪੁੱਤ ਚੱਪਲ ਪਈ ਆ ਤੇਰੀ।
ਉਹ ਲੈ ਆਪਣੀਆਂ ਚੱਪਲਾਂ ਕੋਲ ਗਈ ਇਹ। ਚੱਲ ਚਲੋ ਸਰਦਾਰਨੀ, ਹੁਣ ਤੂੰ ਇੱਥੇ ਹੀ ਬੈਠੀ ਦੇਖੀ ਜਾਂਦੀ ਹੈ, ਚਾਹ ਤਾਂ ਲਿਆ ਦੇ ਇਹਨਾਂ ਨੂੰ।
ਮੈਂ ਲਿਆਉਂਦੀ ਆ ਜੀ, ਬੱਚੇ ਮੂੰਹ ਹੱਥ ਧੋ ਆਵੇਂ ਇੱਕ ਵਾਰ, ਤਾਂ ਹੀ ਦੇਖਦੀ ਬੈਠੀ।
ਤੂੰ ਆਪਣੇ ਖਾਤਰ ਵੀ ਲਿਆ, ਮੇਰੇ ਖਾਤਰ ਵੀ ਲਿਆ।
ਹਾਂਜੀ, ਮੈਂ ਤਾਂ ਅੱਜ ਪੈ ਗਈ ਤੀ ਜੀ ਦੁਪਹਿਰੇ।
ਹੈ ਹਰਜੀਤ, ਵਿਹੜੇ ਖੁੱਲੇ ਦੀ ਮੌਜ ਹੈ ਨਾ ਦੇਖ।
ਹਾਂਜੀ।
ਹਨਾ।
ਅਸੀਂ ਸਾਰੇ ਹੁਣ ਆਏ ਹੀ ਆ ਤਕਰੀਬਨ, ਤੁਸੀਂ ਵੀ ਆਏ ਆ।
ਸਾਰਿਆਂ ਦੀ ਬਾਈ ਹੁਣੀ ਐਂਟਰੀ ਹੋਈ ਆ, ਅਮਨ ਦੀ, ਪਾਪਾ ਜੀ ਦੀ, ਮੇਰੀ।
ਸਾਰਿਆਂ ਨੇ ਸਵਾਰੀਆਂ ਕਰੀਆਂ।
ਇਹ ਕੱਲੀ ਔਰ ਇਹ ਮੰਜੇ ਪਰ ਸਵੇਰ ਦੀ, ਮੈਨੂੰ ਲੱਗਦਾ ਕਿੰਨੇ ਕਿੰਨੇ ਘੰਟੇ ਪਈ ਆ, ਸੱਚੀ ਸੱਚੀ ਦੱਸ ਦੇ।
ਆ ਮੇਰੀ ਸਵਾਰੀ ਹੈ ਜੀ ਫਿਰ ਦੁਪਹਿਰ ਦੁਪਹਿਰ ਦੀ।
ਹੈਂ?
ਮੈਂ ਧੁੱਪ ਚ ਪੈ ਗਈ ਸੀ ਜੀ ਫਿਰ।
ਦੇਖ ਲਓ ਬਾਈ, ਇਹ ਕੱਲੀ ਉਰੇ, ਕਹਿੰਦਾ ਘਰ ਦਾ ਜਿੰਦਰਾ, ਇਹ ਕੱਲੀ ਉਰੇ ਪਈ ਰਹੀ ਆਰਾਮ ਨਾਲ।
ਫਿਰ ਟਾਈਮ ਪਾਸ ਨਹੀਂ ਜੀ ਹੁੰਦਾ ਹੈਗਾ, ਫਿਰ ਮੈਂ ਆਰਾਮ ਕਰ।
ਦੇਖੀ ਗਈ, ਕੋਈ ਨਹੀਂ ਆਇਆ ਹੈਗਾ ਸਵੇਰ ਦਾ, ਸਾਜਰੇ ਦੇ ਅਸੀਂ ਇਕੱਠੇ ਹੀ ਨਿਕਲੇ ਹੋਏ ਆ ਸਾਰੇ ਹੀ, ਅਮਨ ਵੀ।
ਹਾਂਜੀ।
ਹੁਣ ਅਸੀਂ ਸਮਝ ਲਓ ਵੀ ਮੈਂ 3 ਵਜੇ ਆ ਗਿਆ, ਇਹ 3:15 ਐਂਟਰੀ ਹੋਈ ਪੰਮੂਰਾਂ ਦੀ।
ਮੈਂ ਚਾਹ ਰੋਟੀ ਦੇ ਟਾਈਮ ਨੂੰ ਮੁੜਿਆ ਏ।
ਚਾਹ ਰੋਟੀ ਦੇ ਟਾਈਮ ਨੂੰ ਮੁੜਿਆ ਹੈ ਨਾ।
ਬੋਤਲ ਗਿਰ ਜਾਣੀ ਪੁੱਤ ਪਾਣੀ ਵਾਲੀ ਤੇਰੀ।
ਚਲੋ ਬਾਈ, ਚੱਲਦਾ ਇੱਕ ਨਾ ਹਾਸੀ ਮਜ਼ਾਕ, ਠੀਕ ਨੀ? ਠੀਕ ਹੈ, ਚਲੋ। ਹਾਂ ਬਈ, ਓਕੇ ਆ ਪੰਮੂ, ਚਲੋ ਠੀਕ ਆ ਬਾਈ।